ਅੱਜ ਇਸ ਵੀਡੀਓ ਨੂੰ ਵੇਖ ਕੇ ਤੁਹਾਨੂੰ ਵੀ ਯਕੀਨ ਹੋ ਜਾਵੇਗਾ ਕਿ ਰੱਬ ਹੈ ਤੇ ਉਹ ਸਾਡੀ ਨਾ ਹਰ ਵੇਲੇ ਮਦਦ ਕਰਦਾ ਰਹਿੰਦਾ, ਕਿਸੇ ਨਾ ਕਿਸੇ ਰੂਪ ਦੇ ਵਿੱਚ ਆ ਕੇ ਸਾਡੀ ਨਾ ਮਦਦ ਕਰਦਾ। ਦੋਸਤੋ, ਇਹ ਵਾਲੀ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ। ਤੁਸੀਂ ਇਸ ਵੀਡੀਓ ਦੇ ਵਿੱਚ ਦੇਖੋ ਕਿ ਇੱਕ ਬੰਦਾ ਨਾ ਆਪਣੇ ਪੂਰੇ ਪਰਿਵਾਰ ਦੇ ਨਾਲ ਗੱਡੀ ਦੇ ਵਿੱਚ ਜਾ ਰਿਹਾ ਹੁੰਦਾ। ਗੱਡੀ ਦੀ ਸਪੀਡ ਵੀ ਕਾਫੀ ਤੇਜ਼ ਹੁੰਦੀ ਹੈ ਤੇ ਜਦੋਂ ਬੰਦਾ ਰਸਤੇ ਦੇ ਵਿੱਚ ਜਾ ਰਿਹਾ ਹੁੰਦਾ ਨਾ, ਤਾਂ ਉਸ ਦੇ ਨਾਲ ਇੱਕ ਅਜਿਹੀ ਘਟਨਾ ਵਾਪਰਦੀ ਹੈ ਜਿਸ ਤੋਂ ਉਸ ਨੂੰ ਪਤਾ ਲੱਗ ਜਾਂਦਾ ਕਿ ਰੱਬ ਹੈ ਤੇ ਉਹ ਸਾਡੀ ਹਰ ਵੇਲੇ ਮਦਦ ਕਰਦਾ ਰਹਿੰਦਾ। ਤੁਸੀਂ ਹੁਣ ਵੀਡੀਓ ਦੇ ਵਿੱਚ ਵੇਖੋ ਕਿ ਗੱਡੀ ਜਾ ਰਹੀ ਹੈ ਤੇ ਅਚਾਨਕ ਨਾ ਗੱਡੀ ਦੇ ਸਾਹਮਣੇ ਇੱਕ ਜਾਨਵਰ ਆ ਜਾਂਦਾ ਤੇ ਬੰਦਾ ਨਾ ਗੱਡੀ ਦੀ ਸਪੀਡ ਆ ਜਿਹੜੀ ਉਹ ਸਲੋ ਕਰ ਲੈਂਦਾ ਤੇ ਜਦੋਂ ਉੱਤਰ ਕੇ ਵੇਖਦਾ ਤਾਂ ਸੜਕ ਦੇ ਵਿੱਚ ਤੁਸੀਂ ਵੇਖੋ ਕਿ ਇੱਕ ਕਿੱਡਾ ਵੱਡਾ ਨਾ ਖੱਡਾ ਬਣਿਆ ਹੁੰਦਾ। ਤੇ ਤੁਸੀਂ ਸੋਚੋ, ਜੇਕਰ ਗੱਡੀ ਦੇ ਅੱਗੇ ਇਹ ਜਾਨਵਰ ਨਾ ਆਉਂਦਾ ਤਾਂ ਇਸ ਬੰਦੇ ਦਾ ਤੇ ਇਸ ਦੇ ਪੂਰੇ ਪਰਿਵਾਰ ਦਾ ਕਿੰਨਾ ਨੁਕਸਾਨ ਹੋ ਸਕਦਾ ਸੀ। ਤੇ ਬੰਦਾ ਤੁਸੀਂ ਬਾਅਦ ਦੇ ਵਿੱਚ ਵੇਖੋ ਕਿ ਉਸ ਰੱਬ ਦਾ ਨਾ ਕਿਸ ਤਰ੍ਹਾਂ ਸ਼ੁਕਰ ਕਰ ਰਿਹਾ ਹੈ, ਰੱਬ ਦਾ ਸ਼ੁਕਰ ਕਰ ਰਿਹਾ ਕਿ ਤੁਸੀਂ ਕਿਸੇ ਰੂਪ ਦੇ ਵਿੱਚ ਸਾਡੇ ਸਾਹਮਣੇ ਆਏ ਤੇ ਤੁਸੀਂ ਸਾਡੀ ਜਾਨ ਬਚਾ ਦਿੱਤੀ, ਸਾਡਾ ਨੁਕਸਾਨ ਹੋਣ ਤੋਂ ਬਚਾ ਦਿੱਤਾ। ਤੇ ਇਸ ਵੀਡੀਓ ਨੂੰ ਵੇਖਣ ਤੋਂ ਬਾਅਦ ਜਿੰਨੇ ਵੀ ਲੋਕਾਂ ਨੇ ਵੀਡੀਓ ਵੇਖੀ ਹੈ, ਉਹਨਾਂ ਸਭ ਨੇ ਕਿਹਾ ਕਿ ਇਸ ਵੀਡੀਓ ਨੂੰ ਵੇਖਣ ਤੋਂ ਬਾਅਦ ਤਾਂ ਸਾਨੂੰ ਸੱਚੀ ਯਕੀਨ ਹੋ ਗਿਆ ਕਿ ਰੱਬ ਹੈ ਤੇ ਉਹ ਸਾਡੀ ਹਰ ਵੇਲੇ ਨਾ ਮਦਦ ਕਰਦਾ। ਬਾਕੀ ਦੋਸਤੋ, ਤੁਸੀਂ ਕੀ ਕਹਿਣਾ ਚਾਹੋਗੇ ਇਸ ਵੀਡੀਓ ਦੇ ਬਾਰੇ, ਕਮੈਂਟ ਕਰਕੇ ਜ਼ਰੂਰ ਦੱਸਿਓ ਅਤੇ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰ ਦਿਓ ਜੀ। ਅਤੇ ਜੇਕਰ ਤੁਸੀਂ ਸਾਡੇ ਇਸ ਚੈਨਲ ਦੇ ਉੱਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਹੁਣੇ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰ ਦਿਓ ਜੀ, ਤਾਂ ਜੋ ਅਗਲੀ ਆਉਣ ਵਾਲੀ ਹਰ ਇੱਕ ਅਪਡੇਟ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚਦੀ ਰਹੇ। ਮਿਲਦੇ ਹਾਂ ਫਿਰ ਕਿਸੇ ਅਗਲੀ ਵੀਡੀਓ ਦੇ ਨਾਲ, ਅਗਲੀ ਅਪਡੇਟ ਦੇ ਨਾਲ। ਦਿਓ ਇਜਾਜ਼ਤ, ਉਦੋਂ ਤੱਕ ਦੇ ਲਈ ਰੱਬ ਰਾਖਾ।